ਇਹਦੇ ਨਾਲ ਇੱਕ ਜਨਾਨੀ ਰਹਿੰਦੀ ਹੈ ਜੀ, ਉਹਦੇ ਪਿੱਛੇ ਲੜਾਈ ਹੁੰਦੀ ਰਹਿੰਦੀ। ਮੇਰੀ ਕੁੜੀ ਕਹਿੰਦੀ ਹੁੰਦੀ, ਤੂੰ ਹਟ ਜਾ, ਹਟ ਜਾ, ਮੈਂ ਆਪਣਾ ਪਰਿਵਾਰ ਛੱਡਤਾ, ਮੈਂ ਆਪਣਾ ਪਰਿਵਾਰ ਛੱਡਤਾ, ਪਰ ਇਹਨੇ ਇੱਕ ਨਹੀਂ ਮੰਨੀ ਹੈਗੀ। ਮੈਨੂੰ ਇਨਸਾਫ ਚਾਹੀਦਾ ਜੀ। ਮੈਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦਾ ਕਿ ਮੈਨੂੰ ਇਨਸਾਫ ਚਾਹੀਦਾ। ਮੇਰੀਆਂ ਦੋ ਜਾਨਾਂ ਗਈਆਂ ਜੀ। ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕੁਲਵੰਤ ਜੀ, ਤੁਹਾਡੇ ਕੀ ਲੱਗਦੇ ਸੀ ਜਿਨ੍ਹਾਂ ਨੇ ਸੁਸਾਈਡ ਕੀਤਾ?
ਮੇਰੀ ਬੇਟੀ ਹੈ ਜੀ, ਮੇਰੀ ਦੋਹਤੀ ਹੈ ਜੀ।
ਕੀ ਕੀ ਕਾਰਨ ਹੈ?
ਕਾਰਨ ਕੀ ਹੈ ਜੀ ਇਹਨਾਂ ਦੀ? ਮੇਰੀ ਕੁੜੀ ਨੂੰ ਕੁੱਟਿਆ ਗਿਆ ਜੀ। ਮੇਰੀ ਕੁੜੀ ਨੂੰ ਕੁੱਟ ਕੇ ਫਿਰ ਇਹਨਾਂ ਨੇ ਕੋਈ ਮੇਰੀ ਕੁੜੀ ਦੀ ਜਾਤ ਨਹੀਂ ਪੁੱਛੀ ਹੈਗੀ ਜੀ, ਜਮਾ ਜਾਤ ਨਹੀਂ ਪੁੱਛੀ ਹੈਗੀ ਜੀ।
ਕਿਉਂ ਕੁੱਟਿਆ? ਕੀ ਕਾਰਨ ਹੈ? ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਕਾਰਨ ਕੀ ਹੈ ਜੀ? ਇਹਦੇ ਨਾਲ ਇੱਕ ਜਨਾਨੀ ਰਹਿੰਦੀ ਹੈ ਜੀ, ਉਹਦੇ ਪਿੱਛੇ ਲੜਾਈ ਹੁੰਦੀ ਰਹਿੰਦੀ ਸੀ ਜੀ। ਮੇਰੀ ਕੁੜੀ ਕਹਿੰਦੀ ਹੁੰਦੀ, ਤੂੰ ਹਟ ਜਾ, ਹਟ ਜਾ, ਮੈਂ ਆਪਣਾ ਪਰਿਵਾਰ ਛੱਡਤਾ, ਮੈਂ ਆਪਣਾ ਪਰਿਵਾਰ ਛੱਡਤਾ, ਪਰ ਇਹਨੇ ਇੱਕ ਨਹੀਂ ਮੰਨੀ ਹੈਗੀ, ਇੱਕ ਨਹੀਂ ਮੰਨੀ ਮੇਰੀ ਕੁੜੀ ਦੀ, ਇੱਕ ਵੀ ਮੰਨੀ ਨਹੀਂ ਹੈਗੀ ਜੀ। ਤੇ ਉਸ ਤੋਂ ਬਾਅਦ ਹਾਂਜੀ।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ? ਕਿੰਨਾ ਚਿਰ ਹੋ ਗਿਆ ਵਿਆਹ ਕਦੋਂ ਹੋਏ?
ਵਿਆਹ ਹੋਏ ਨੂੰ ਜੀ 4-5 ਸਾਲ ਹੋ ਗਏ ਜੀ।
ਕਿੰਨੇ ਬੱਚੇ ਨੇ?
ਦੋ ਬੱਚੇ ਹੈ ਜੀ। ਮੇਰੀ ਦੋਹਤੀ ਫੁੱਲਾਂ ਵਰਗੀ ਤੀ ਜੀ, ਉਹਦਾ ਕੀ ਕਸੂਰ ਤੀ?
ਇਹਨਾਂ ਦੀ ਲਵ ਮੈਰਿਜ ਹੈ ਕਿ ਅਰੇਂਜ ਮੈਰਿਜ ਹੈ?
ਲਵ ਮੈਰਿਜ ਹੈ ਜੀ। ਅਸੀਂ ਇਹਨਾਂ ਦੇ ਘਰੇ ਵੀ ਜਾਂਦੇ ਰਹੇ ਹਾਂ ਜੀ, ਪਰ ਇਹਨਾਂ ਨੇ ਸਾਨੂੰ ਕੋਈ ਆਈਟ ਹੋਈ ਨਹੀਂ ਦਿੱਤੀ। ਮੈਨੂੰ ਹੱਥ ਬੰਨ੍ਹ ਕੇ।
ਕਿਤਨੇ ਸਾਲ ਤੋਂ ਇਹ ਸਿਲਸਿਲਾ ਚੱਲਦਾ ਸੀ?
ਇਹ ਜੀ ਬਾਜੀ ਜਦ ਤੋਂ ਇਹਨਾਂ ਦਾ ਮੇਰਾ ਖਿਆਲ ਜੀ 2 ਕੁ ਸਾਲ ਠੀਕ ਰਹੇ ਨੇ ਜੀ। ਉਸ ਤੋਂ ਬਾਅਦ ਜੀ ਇਹਦੀ ਸੱਸ ਨੇ ਰਸੋਈ ਨੂੰ ਜਿੰਦਾ ਲਾਤਾ ਜੀ, ਰੋਟੀ ਰਾਟੀ ਪਾਣੀ ਇਹਨਾਂ ਦਾ ਬੰਦ ਕਰਤਾ ਜੀ।
ਤੁਹਾਡੀ ਕੁੜੀ ਨੂੰ?
ਹਾਂਜੀ, ਮੇਰੀ ਕੁੜੀ ਨੂੰ ਜੀ।
ਤੰਗ ਪਰੇਸ਼ਾਨ ਵੀ ਕਰਦੇ ਸੀ?
ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਸੀਗੇ ਜੀ।
ਕਦੇ ਤੁਸੀਂ ਪਹਿਲਾਂ ਪੁਲਿਸ ਕੰਪਲੇਂਟ ਕੀਤੀ ਕੋਈ? ਪਹਿਲਾਂ ਵੀ ਕੋਈ ਕੰਪਲੇਂਟ ਵਗੈਰਾ ਕੀਤੀ ਹੈ?
ਹਾਂਜੀ,
ਕਰੀਆਂ ਹੋਈਆਂ ਜੀ, ਬਹੁਤ ਕੰਪਲੇਂਟਾਂ ਕਰੀਆਂ ਹੋਈਆਂ ਨੇ ਸਾਨੂੰ ਜੀ।
ਪੰਚਾਇਤਾਂ 'ਚ ਵੀ, ਥਾਣਿਆਂ 'ਚ ਵੀ।
ਭੋਲ ਭਲਾਸ ਕੇ ਕਹਿੰਦੇ ਸੀ ਜਾਓ ਕੋਈ ਨਾ ਤੁਹਾਡਾ ਫੈਸਲਾ ਹੋ ਜੀ। ਅਸੀਂ ਸਰਪੰਚ ਪੰਚ ਕੋਲੇ ਵੀ ਗਏ ਸੀਗੇ ਜੀ, ਉਹਨਾਂ ਨੇ ਵੀ ਇਹੀ ਗੱਲਾਂ ਕਹੀਆਂ ਸਾਨੂੰ ਵੀ ਕੋਈ ਨਾ ਤੁਹਾਡਾ ਫੈਸਲਾ ਕਰਾਂਗੇ।
ਰਹਿੰਦੇ ਕਿੱਥੇ ਸੀ ਤੁਸੀਂ?
ਅਸੀਂ ਧਾਮੋ ਮਾਜਰੇ ਰਹਿੰਦੇ ਸੀਗੇ ਜੀ।
ਕਿੱਦਾਂ ਦੀ ਤੁਸੀਂ ਕਾਰਵਾਈ ਚਾਹੁੰਦੇ ਹੋ?
ਅਸੀਂ ਤਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਬਸ ਇਹ ਹੱਥ ਬੰਨ੍ਹ ਕੇ ਹੈ।
ਨਹੀਂ, ਜਿਹੜੀ ਕੁੜੀ ਦੀ ਗੱਲ ਆ ਰਹੇ ਹੋ, ਕੁੜੀ ਨਾਲ ਹੀ ਰਹਿੰਦੀ ਹੈ ਇਹਦੇ?
ਘਰ ਆਉਂਦੀ ਜਾਂਦੀ ਹੈ ਜੀ ਕਹਿੰਦੇ ਨੇ।
ਆਂਦੀ ਜਾਂਦੀ ਰਹਿੰਦੀ ਹੈ ਜੀ ਉਹ ਕੁੜੀ ਜੀ। ਪਹਿਲਾਂ ਉਹਦੇ ਪਿੱਛੇ ਕਲੇਸ਼ ਹੁੰਦਾ ਰਿਹਾ ਜੀ।
ਉਹ ਵੀ ਵਿਆਹੀ ਹੋਈ ਹੈ?
ਹੁਣ ਨਹੀਂ ਆਈ ਹੋਈ ਜੀ।
ਨਹੀਂ, ਉਹ ਵੀ ਵਿਆਹੀ ਹੈ?
ਵਿਆਹੀ, ਵਿਆਹੀ, ਵਿਆਹੀ।
ਹਾਂ, ਵਿਆਹੀ ਹੋਈ ਹੈ ਜੀ। ਇੱਕ ਇਹਨਾਂ ਦਾ ਮਾਮਾ ਜੀ ਜਿਹੜੇ ਨੇ ਜਿਹੜੀ ਜੜ ਹੈ ਜੀ ਸਾਰੀ।
ਤੁਹਾਡੇ ਬੇਟੀ ਦੇ ਕਿੰਨੇ ਬੱਚੇ ਹੈ?
ਦੋ ਬੱਚੇ ਹੈ ਜੀ।
ਮੁੰਡਾ ਕੁੜੀ?
ਮੁੰਡਾ ਕੁੜੀ ਜੀ। ਮੁੰਡਾ ਠੀਕ ਹੈ ਜੀ ਤੇ ਕੁੜੀ ਮਾਰੀ ਗਈ ਮੇਰੀ।
ਘਰੋਂ ਕਿੰਨੇ ਵਜੇ ਨਿਕਲੀ ਹੈ? ਤੁਹਾਨੂੰ ਕੁਝ ਦੱਸਿਆ ਨਹੀਂ ਇਹਨੇ ਕੁਝ?
ਸਾਨੂੰ ਕੁਝ ਨਹੀਂ ਦੱਸਿਆ ਜੀ ਸਾਡੇ ਕੋਲ ਤਾਂ ਜੀ। ਉਹ ਕਹਿੰਦੇ ਨੇ, ਮੈਂ ਘਰੇ ਵੀ ਗਿਆ ਸੀ ਉਹਨਾਂ ਦੇ ਜੀ, ਉਹ ਕਹਿੰਦੇ ਨੇ ਵੀ 10 ਵਜੇ ਬੱਚੇ ਨੂੰ ਲੈ ਕੇ ਗਈ ਆ। ਸਾਨੂੰ ਫੋਨ ਕਰਦੇ ਨੇ ਇਹ 12 ਵਜੇ ਜੀ।
ਸ਼ਾਮ ਨੂੰ, ਦੁਪਹਿਰ ਨੂੰ?
ਹਾਂਜੀ ਹਾਂਜੀ, ਦੁਪਹਿਰ ਨੂੰ ਜੀ। ਮੈਂ ਗਿਆ ਜੀ।
ਤੇ ਵਾਕਿਆ ਕਿੰਨੇ ਵਜੇ ਹੋਇਆ ਇਹ?
ਇਹ ਵਾਕਾ ਜੀ ਰਾਤ ਨੂੰ ਹੋਇਆ ਜੀ, 8 ਵਜੇ ਜੀ।
ਪ੍ਰੀਤਪਾਲ ਜੀ।
ਕੀ ਲੱਗਦਾ ਕੁੜੀ ਦੇ?
ਭਾਈ।
ਕੀ ਨਾਮ ਸੀ ਭੈਣ ਦਾ? ਕੀ ਨਾਮ ਸੀ?
ਭੈਣ ਦਾ ਖੁਸ਼ੀ।
ਹੋਇਆ ਕੀ ਸੀਗਾ?
ਬਾਉ ਹੋਇਆ ਜੀ, ਬਸ ਇਹਨਾਂ ਹੀ ਲਈ ਚਾਵੜੀ ਕੁੜੀ ਪਿੱਛੇ ਜੀਜੇ ਕੁੜੀ ਨਾਲ ਗੱਲ ਕਰ ਉਹ ਚਾਹ ਉਹ ਦੇ ਲਈ ਉਹਨੇ, ਠੀਕ ਹੈ ਜੀ। ਚਾਹ ਦੇ ਇਹ ਨੇ ਦੀਦੀ ਨੇ ਫੋਨ ਲਿਆ, ਦੀਦੀ ਨੇ ਚਾਹ ਮਾਰਿਆ ਨੇ ਆ ਮੈਂ ਕੁੜੀ ਨਾਲ ਗੱਲ ਨਹੀਂ ਆ ਰਿਹਾ ਨੇ ਚਾਵੜਾ ਆਪਣੇ ਹੋਈ ਉਦੋਂ ਮੈਂ ਆ ਰਿਹਾ, ਮੈਂ ਦੀਦੀ ਫੋਨ ਲਾ ਰਿਹਾ ਮੈਂ ਬੋਲਿਆ ਮੈਨੂੰ ਤਲਾਕ ਦੇ ਦੇ, ਤਲਾਕ ਦੇ ਦੇ, ਮੈਂ ਨਹੀਂ ਇਹਦੇ ਨਾਲ ਰਹਿਣਾ। ਮੈਨੂੰ ਕੁੜੀ ਉੱਚੀ ਸੰਭਾਲੀ ਤਾਂ ਕੁੜੀ ਸੋਹਣਾ, ਮੈਂ ਕੁੜੀ ਨਾਲ ਗੱਲ ਕਰਾਂ। ਮੈਂ ਮੇਰੀ ਭੈਣ ਨੂੰ ਬੋਲਿਆ ਤੂੰ ਮੇਰੀ ਕੁੜੀ ਨੂੰ ਮਾਰੂਗਾ। ਪਰ ਇੰਨੀ ਗੱਲ ਹੋਈ, ਅਸੀਂ ਉਹਨੂੰ ਘਰੇ ਭੇਜਤਾ। ਘਰੇ ਸੁੱਤੀ ਪਈ, ਮੇਰੇ ਪਤਾ ਲੱਗਿਆ ਰਾਤ ਨੂੰ ਪਤਾ ਲੱਗਿਆ ਕੁੜੀ ਨੀਚੇ ਆ ਰਹੀ।
ਕਿੰਨੇ ਵਜੇ ਦੀ ਘਟਨਾ ਸੀ ਇਹ ਵਾਲੀ? ਕਿੰਨੇ ਵਜੇ ਘਰ ਹੋ ਗਈ ਸੀ ਇਹ?
ਇਹ ਉਹ ਇਹ ਤਾਂ ਵਜੇ, ਇਹ 10 ਵਜੇ ਰਾਤ ਨੂੰ ਗਈ ਘਰੇ। ਉਹਨਾਂ ਵੱਲ ਵੇ ਦੀ ਵੀ ਆ 10 ਵਜੇ ਜੀ, 10 ਵਜੇ ਮਿਲੀ ਨਹੀਂ।
ਰਾਤ ਨੂੰ, ਸਵੇਰੇ?
ਮੇਰੇ ਇਹਨੇ ਲੱਭਿਆ, ਇਹ ਨਹੀਂ ਮਿਲੀ।
ਅੱਛਾ।
ਸਾਨੂੰ ਰਾਤ ਨੂੰ ਮੁੰਡੇ ਦਾ ਫੋਨ ਆਇਆ ਆ, ਤੇਰੀ ਭੈਣ ਉਰੇ ਉਮੜੇ ਆ, 23 ਨੰਬਰ, ਤੁਸੀਂ ਉਰੇ ਆ ਜਾਓ। ਨਹੀਂ ਪਹੁੰਚੇ, ਇਹਦੀ ਭੈਣ ਨੀਚੇ ਆ ਰਹੀ ਨੀਚੇ।
ਕਿੰਨੇ ਬੱਚਾ ਨਾਲ ਸੀ?
ਬੱਚਾ ਕੁੜੀ ਨਾਲ ਜੀ।
ਕਿੰਨੇ ਸਾਲ ਦਾ ਹੈ?
ਉਹ ਹੈਰੀ ਸਾਰੀ ਹੈਰੀ ਨਾ ਹਾਂਜੀ।
10 ਮਹੀਨਿਆਂ ਦੀ ਹੈ।
ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਵਿਆਹ ਨੂੰ ਹੋ ਰਹੇ 2022 ਹੋ ਰਿਹਾ ਜੀ, 3 ਮਹੀਨੇ ਹੋ ਰਹੇ ਜੀ। ਹਾਂਜੀ।
ਕਾਰਨ ਕਾਰਨ ਕੀ ਹੈ?
ਪਹਿਲੇ ਵੀ ਲੜਾਈ ਹੁੰਦੀ ਹੈ?
ਤੁਹਾਡੀ ਭੈਣ ਨੇ ਇਤਨਾ ਵੱਡਾ ਸਟੈਪ ਚੱਕਿਆ, ਕਾਰਨ ਕੀ ਸੀ? ਪਹਿਲਾਂ ਵੀ ਲੜਾਈ ਝਗੜਾ ਹੁੰਦਾ ਸੀ?
ਪਹਿਲਾਂ ਹੀ ਚਾਲੀ ਬਹੁਤ ਲੜਾਈਆਂ ਨੇ ਇਹਦੇ ਵੱਲ, ਇਹ ਪੋ ਦੇ ਜਾਂਦੇ, ਇਹ ਪੁਲਿਸ ਵਾਲੇ ਉਹ ਕਰ ਲਓ, ਪੁਲਿਸ ਵਾਲੇ ਨਹੀਂ ਸਾਥ ਦਿਆ।
ਕੀ ਕਾਰਨ ਕੀ ਸੀ ਲੜਾਈ ਦਾ? ਕੀ ਕਾਰਨ ਸੀ? ਕੀ ਮੰਗਦੇ ਸੀ ਇਹਨਾਂ ਨੇ?
ਸਾਰਾ ਇਹ
ਦਾਜ ਮੰਗਦੇ ਸੀ ਜਾਂ ਏਦਾਂ ਕੁੱਟਮਾਰ ਕਰਦੇ ਸੀ ਜਾਂ ਕੁੜੀ ਦਾ ਮਾਮਲਾ ਸੀ?
ਦਾ
ਕੀ ਸੀ?
ਇਹ ਕੁੜੀ ਦਾ ਹੀ ਦਿਆ ਤਾਂ ਨੇ। ਇਹ ਕੁੜੀ ਹੀ ਕੁੜੀ ਦਾ ਮਾਮਲਾ ਜੀ, ਉਹ ਕੁੜੀ ਜੀ ਵਿਆਹੀ ਹੋਈ।
ਅੱਛਾ।
ਇਹ ਵਿਆਹੀ ਨਾ ਦਿਲ ਦਾ ਮਾਤਾ ਜੀ ਉਹਨੂੰ ਮੇਰੀ ਭੈਣ ਨੇ ਦੇਖ ਲਿਆ, ਬੰਨੇ ਗੱਲ ਬਾਈ, ਉਹ ਕਹਿੰਦਾ ਮੈਨੂੰ ਤਲਾਕ ਦੇ, ਮੈਨੂੰ ਤਲਾਕ ਦੇ। ਔਰ ਉਹ ਗੱਲ ਲੈ ਲਈ, ਬਸ ਮੇਰੀ ਭੈਣ ਨੇ ਅਮਲ ਕਰ ਲਿਆ।
ਕਿੰਨੇ ਸਾਲ ਹੋਏ ਆ ਤੁਹਾਡੇ ਭੈਣ ਦੇ ਵਿਆਹ ਨੂੰ?
ਉਹਦੀ 3 ਮੰਥ 4 ਮੰਥ ਹੋ ਰਹੇ। ਹਾਂਜੀ।
ਇਸ ਸਾਲ 3-4 ਸਾਲ ਹੋ ਗਏ।
ਹਾਂ, ਹਾਂਜੀ।
ਤੇ ਬੱਚੇ ਕਿੰਨੇ ਹੈ?
ਬੱਚੇ ਦਾ ਕੁੜੀ ਮੁੰਡਾ।
ਮੁੰਡਾ ਕੁੜੀ?
ਹਾਂ, ਮੁੰਡਾ ਬੜਾ ਜੀ।
ਮੁੰਡਾ ਵੱਡਾ ਹੈ? ਉਹ ਠੀਕ ਹੈ?
ਉਹ ਇਹ ਜੀ ਉਹਦੇ ਆ, ਉਹਨੂੰ ਵੀ ਨਾਲ ਲੈ ਜੀ, ਬਸ ਕੁੜੀ ਨਾਲ ਲੈ ਜੀ।
ਹਾਂ, ਰਾਤ ਕਰੀਬ 8:30 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਲੇਡੀ ਅਤੇ ਇੱਕ ਬੱਚਾ ਕਿਸੇ ਗੱਡੀ ਹੇਠ ਆ ਗਏ ਨੇ, ਜਿਸ 'ਤੇ ਏਐਸਆਈ ਗੁਰਜੰਟ ਸਿੰਘ ਸਮੇਤ ਮੁਲਾਜ਼ਮਾਂ ਮੌਕੇ 'ਤੇ ਗਿਆ ਸੀ। ਜੋ ਮੌਕੇ 'ਤੇ ਕੋਈ ਡੈੱਡ ਬੋਡੀ ਵਗੈਰਾ ਨਹੀਂ ਮਿਲੀ, ਲੇਕਿਨ ਉੱਥੇ ਬਲੱਡ ਵਗੈਰਾ ਡੁੱਲਿਆ ਹੋਇਆ ਸੀ। ਫਿਰ ਉਹ ਪਤਾ ਲੱਗਿਆ ਵੀ ਜਿਹੜੀ ਬਾਡੀ ਨੂੰ ਮ੍ਰਿਤਕ ਲੜਕੀ ਦੇ ਵਾਰਸ ਲੈ ਗਏ ਨੇ। ਤਾਂ ਅਸੀਂ ਪੁੱਛਦੇ ਪਛਾਣਦੇ ਹੋਏ ਇਹ ਪੁੱਜੇ ਪਿੰਡ ਧਾਮੂ ਮਾਜਰਾ, ਤਾਂ ਪਤਾ ਲੱਗਾ ਵੀ ਲੜਕੀ ਗੁਰਪ੍ਰੀਤ ਕੌਰ, ਉਮਰ 23-24 ਸਾਲ ਅਤੇ ਉਸਦੀ 8 ਮਹੀਨੇ ਦੀ ਲੜਕੀ ਸੀ, ਇਹਨਾਂ ਨੇ ਗੱਡੀ ਨਾਲ ਸੁਸਾਈਡ ਕੀਤਾ। ਅਤੇ ਜਿਹੜੀ ਛੋਟੀ ਲੜਕੀ ਸੀ, ਉਹਨੂੰ ਇਲਾਜ ਲਈ ਰਜਿੰਦਰਾ ਹਸਪਤਾਲ ਪਟਿਆਲਾ ਭੇਜਤਾ ਸੀ ਇਹਨਾਂ ਨੇ। ਅਤੇ ਬਾਡੀ ਚੱਕਣ ਬਾਰੇ ਪਤਾ ਲੱਗਾ ਵੀ ਉਸ ਲੜਕਾ ਕਹਿੰਦਾ ਵੀ ਥੋੜ੍ਹਾ ਸਾਹ ਚੱਲਦੇ ਸੀ, ਇਸ ਕਰਕੇ ਅਸੀਂ ਇਹਨਾਂ ਨੂੰ ਇਲਾਜ ਕਰਨ ਵਾਸਤੇ ਲਏ ਸੀ, ਲੇਕਿਨ ਬਾਅਦ ਵਿੱਚ ਉਹਦੀ ਡੈਥ ਹੋ ਗਈ ਤਾਂ ਅਸੀਂ ਇਹਨੂੰ ਘਰ ਲੈ ਆਂਦਾ। ਇਹਨਾਂ ਨੂੰ ਕਾਨੂੰਨ ਬਾਰੇ ਨਹੀਂ ਪਤਾ ਸੀ। ਚਲੋ, ਉਸ ਤੋਂ ਬਾਅਦ ਪੁਲਿਸ ਵੱਲੋਂ ਬਾਡੀ ਨੂੰ ਕਬਜ਼ਾ ਵਿੱਚ ਲੈ ਕੇ ਰਜਿੰਦਰਾ ਹਸਪਤਾਲ ਪਟਿਆਲਾ ਭੇਜਿਆ ਗਿਆ, ਮੋਰਚਰੀ ਵਿੱਚ ਰਖਾਇਆ ਗਿਆ।
ਬੱਚੇ ਦੀ ਵੀ ਡੈਥ ਹੋ ਗਈ ਜੀ?
ਹਾਂ, ਉਹ ਰਾਤ ਉਹਦੀ ਡੈਥ ਹੋ ਗਈ ਸੀ।
ਤੇ ਸਰ, ਹੁਣ ਕਾਰਵਾਈ ਕਿਵੇਂ ਦੀ ਅਮਲ 'ਚ ਲਿਆਂਦੀ ਜਾਵੇਗੀ?
ਮ੍ਰਿਤਕ ਲੜਕੀ ਗੁਰਪ੍ਰੀਤ ਕੌਰ ਦੇ ਮਾਤਾ ਦਾ ਬਿਆਨ ਦਰਜ ਕਰ ਰਹੇ ਅਸੀਂ।
ਜੋ ਵੀ ਜਿਹਦੇ ਖਿਲਾਫ ਜੋ ਜੁਰਮ ਹੋਇਆ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕੁਲਵੰਤ ਸਿੰਘ ਜੀ, ਕੱਲ ਜਿਹੜੀ ਡੈਥ ਹੋਈ ਸੀ ਉਹ ਕੀ ਲੱਗਦੀ ਹੈ ਤੁਹਾਡੀ, ਕਿਵੇਂ?
ਮੇਰੀ ਬੇਟੀ ਹੈ ਜੀ।
ਅੱਛਾ ਜੀ।
ਬੇਟੀ ਹੈ ਜੀ। ਲੜਾਈ ਝਗੜਾ ਹੁੰਦਾ ਸੀਗਾ ਇਹਨਾਂ ਦਾ ਆਪਸ ਵਿੱਚ ਜੀ।
ਕਿਹਦਾ ਕਿਹਦਾ ਜੀ?
ਮੇਰੀ ਬੇਟੀ ਦਾ ਤੇ ਮੇਰੇ ਜਵਾਈ ਦਾ ਜੀ। ਜਵਾਈ ਤਾਂ ਹੁਣ ਕਾਹਦਾ ਰਿਹਾ ਜੀ, ਮੇਰਾ ਤਾਂ ਦੁਸ਼ਮਣ ਆ ਜੀ ਉਹ।
ਹਾਂ।
ਰੋਜ਼ ਇਹ ਝਗੜਾ ਹੁੰਦਾ ਸੀ। ਇਹਦੇ ਮਾਂ ਬਾਪਾਂ ਨੇ ਮੇਰੀ ਬੱਚੀ ਨੂੰ ਭੁੱਖਾ ਮਾਰਿਆ ਜੀ ਰੋਟੀ ਕੰਨਿਓ, ਤੇ ਰਸੋਈ ਨੂੰ ਵੀ ਲੋਕ ਰੱਖਦੇ ਸੀਗੇ।
ਕਿੰਨਾ ਟਾਈਮ ਹੋ ਗਿਆ ਜੀ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਤਾਂ 2-3 ਸਾਲ ਹੋ ਜ਼ਿਆਦਾ ਹੋ ਗਿਆ ਹੋਣਾ ਜੀ, 5 ਸਾਲ ਹੋ ਗਏ ਜੀ।
5 ਸਾਲ ਹੋ ਗਏ। ਅੱਛਾ, ਬੱਚੇ ਵੀ ਸੀ ਨਾਲ ਉਹਦੇ?
ਹਾਂ ਜੀ, ਛੋਟੀ ਬੱਚੀ ਸੀ ਜੀ।
ਅੱਛਾ ਜੀ, ਉਹ ਕਿੰਨੇ ਬੱਚੇ ਨੇ ਜੀ ਬੱਚੇ ਦੇ?
ਦੋ ਬੱਚੇ ਹੈ ਜੀ।
ਲੜਾਈ ਝਗੜਾ ਕਾਹਦਾ ਸੀ ਬਾਈ ਜੀ?
ਲੜਾਈ ਝਗੜਾ ਬਸ ਜੀ, ਉਹ ਨਾ ਇੱਕ ਕੁੜੀ ਨਾਲ ਜੀ, ਜਿੱਥੇ ਇਹ ਕੰਮ ਕਰਦਾ ਸੀ ਪ੍ਰਾਹੁਣਾ ਜੀ ਸਾਡਾ ਕੰਮ ਕਰਦਾ ਸੀ, ਉਹਦੇ ਨਾਲ ਜੀ ਕੋਈ ਚੱਕਰ ਚੱਲ ਰਿਹਾ ਸੀਗਾ ਜੀ ਇਹਦਾ।
ਉਹਦਾ ਕਲੇਸ਼ ਸੀ।
ਹਾਂ ਜੀ, ਉਹਦਾ ਕਲੇਸ਼ ਸੀਗਾ ਜੀ। ਤੇ ਮੇਰੀ ਕੁੜੀ ਨੇ ਤੇ ਕੋਈ ਇਹਦਾ ਮਾਮਾ ਸੀਗਾ ਜੀ ਮੇਰੇ ਜਮਾਈ ਦਾ ਜੀ, ਉਹ ਕਹਿੰਦਾ ਮੇਰੀ ਕੁੜੀ ਨੂੰ, ਕਹਿੰਦਾ ਇਹ ਫੋਨ ਦੇਖ, ਕਹਿੰਦਾ ਮਾਮੇ ਨਾਲ ਗੱਲ ਕਰ। ਜਦੋਂ ਮੇਰੀ ਕੁੜੀ ਨੇ ਕੰਨ ਨਾਲ ਫੋਨ ਲਾਇਆ ਜੀ, ਤੇ ਉਹਦੇ ਵਿੱਚ ਉਹ ਕੀ ਕਹਿੰਦੇ ਹੁੰਦੇ, ਮੈਂ ਤਾਂ ਚੈੜ ਆ ਗਈ ਜੀ। ਉਹ ਮੇਰੀ ਕੁੜੀ ਨੇ ਕਿਹਾ ਵੀ ਆਹ ਦੇਖ ਤੇਰੀ ਕਰਤੂਤ ਕੀ ਆ, ਵੀ ਆਹ ਤੂੰ ਆਹ ਤੀਵੀਂ ਨਾਲ ਗੱਲਬਾਤ ਕਰ ਰਿਹਾ। ਮੇਰੀ ਕੁੜੀ ਦੇ ਇੰਨੇ 'ਚ ਦੇਖ ਕੇ ਜੀ ਉਹਨੇ ਥੱਪੜ ਮਾਰਿਆ ਜੀ ਮੇਰੇ ਜਮਾਈ ਨੇ ਜੀ।
ਕਦੋਂ ਦੀ ਗੱਲ ਹੈ ਜੀ?
ਇਹ ਪਰਸੋਂ ਦੀ ਗੱਲ ਹੈ ਜੀ,
ਇਹ ਪਰਸੋਂ ਦੀ ਗੱਲ ਹੈ ਜੀ।
ਅੱਛਾ ਅੱਛਾ।
ਪਰਸੋਂ ਦੀ ਗੱਲ ਹੈ ਜੀ ਇਹ।
ਤੇ ਵਿਆਹ ਨੂੰ ਬਾਈ ਜੀ ਕਿਵੇਂ ਲਵ ਮੈਰਿਜ ਕਰਾਈ ਸੀ ਕਿਵੇਂ?
ਲਵ ਮੈਰਿਜ ਕਰਾਈ ਤੀ ਜੀ।
ਅੱਛਾ।
ਹਾਂ ਜੀ।
ਹੁਣ ਥਾਣੇ ਦੇ ਬਾਹਰ ਬੈਠੇ ਹੋਗੇ, ਕੀ ਅੱਗੇ?
ਕਿ ਜੀ ਇਸ ਤਾਂ ਇਨਸਾਫ ਮੰਗਦਾ ਜੀ, ਮੈਨੂੰ ਇਨਸਾਫ ਚਾਹੀਦਾ ਜੀ ਮੇਰੇ ਦੋ ਬੱਚਿਆਂ ਦਾ ਜੀ। ਮੇਰੇ ਦੋ ਕਤਲ ਹੋਏ, ਉਹਨਾਂ ਦੇ ਕੋਈ ਯਾਦ ਚੇਤੇ ਨਹੀਂ ਜੀ, ਤੜਫ ਤਾਂ ਮੈਂ ਰਿਹਾ ਜੀ।
ਮੁਲਾਜ਼ਮ ਕੀ ਕਹਿ ਰਹੇ ਨੇ ਜੀ?
ਮੁਲਾਜ਼ਮ ਹਜੇ ਦੇ ਕਰ ਰਹੇ ਨੇ ਜੀ ਅੰਦਰ ਜੋ ਗੱਲ ਕਰਨੀ ਹੈ ਜੀ ਉਹਨਾਂ ਨੇ ਜੀ। ਮੈਨੂੰ ਇਨਸਾਫ ਚਾਹੀਦਾ ਜੀ। ਮੈਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ, ਪੁਲਿਸ ਨੂੰ ਬੇਨਤੀ ਹੱਥ ਬੰਨ੍ਹ ਕੇ ਕਹਿ ਰਿਹਾ ਵੀ ਮੈਨੂੰ ਇਨਸਾਫ ਚਾਹੀਦਾ।
ਬਾਈ ਜੀ, ਸਮਝਾਇਆ ਨਹੀਂ ਤੁਹਾਨੂੰ ਆਪਦੇ ਜਮਾਈ ਨੂੰ ਜਦੋਂ ਇਹ ਕਲੇਸ਼ ਚੱਲ ਰਿਹਾ ਸੀ?
ਬਹੁਤ ਸਮਝਾਇਆ ਜੀ, ਮੇਰੇ ਕੋਲੇ ਜੀ ਅਜੇ ਉੱਧਰ ਜੀ ਥਾਣੇ ਦੇ ਹੈਗੇ ਨੇ ਜੀ, ਸਾਰਾ ਕੁਝ ਹੈ ਜੀ, ਪਰ ਇਹ ਨਹੀਂ ਸੁਧਰਿਆ ਜੀ, ਨਹੀਂ ਸੁਧਰਿਆ ਜੀ।
ਵਿਆਹ ਆਪਦੀ ਮਰਜ਼ੀ ਨਾਲ ਕਰਾਇਆ ਸੀ ਤੋਂ?
ਵਿਆਹ ਆਪਣੀ ਮਰਜ਼ੀ ਨਾਲ ਕਰਾਇਆ ਸੀਗਾ ਜੀ।
ਬੱਚੇ ਕਿੰਨੇ ਸੀ ਜੀ ਕੁੜੀ ਦੇ?
ਦੋ ਸੀਗੇ ਜੀ, ਮੁੰਡਾ ਕੁੜੀ ਸੀ। ਮੁੰਡਾ ਵੱਡਾ ਜੀ, ਕੁੜੀ ਛੋਟੀ ਹੈ ਜੀ।
ਕੱਲ ਜਿਹੜਾ ਡੈਥ ਹੋਈ ਹੈ ਜੀ, ਉਹਦਾ ਨਾਮ ਤੇ ਬੱਚੇ ਦਾ ਨਾਮ ਦੱਸ ਦਿਓ ਜੀ।
ਕੁੜੀ ਦਾ ਨਾਂ ਜੀ ਗੁਰਪ੍ਰੀਤ ਹੈ ਜੀ, ਤੇ ਦੋਹਤੀ ਦਾ ਜੀ ਮੈਨੂੰ ਅਜੇ ਪਤਾ ਨਹੀਂ ਨਾਂ ਜੀ। ਮੈਂ ਕਦੇ ਜੀ ਕੁੜੀ ਦੇ ਹੈਗੇ ਆ ਜੀ 25 ਸਾਲ ਦੀ ਜੀ।
ਉਮਰ ਕਿੰਨੀ ਸੀ ਕੁੜੀ? ਅੱਛਾ। ਤੇ ਬੱਚੇ ਦੀ?
ਬਾਕੀ ਸੱਤ।
ਹੈਂ, 10 ਸਾਲ ਦੀ ਨਾ 10 ਮਹੀਨਿਆਂ ਦੀ ਹੈ ਜੀ ਕੁੜੀ ਜੀ।
ਅੱਛਾ।
ਹਾਂ ਜੀ, ਮੈਨੂੰ ਇਨਸਾਫ ਚਾਹੀਦਾ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਜੀ।